ਪੁਲਿਸ ਪ੍ਰਸ਼ਾਸਨ ਨੇ ਦੇਖੋ ਕਿਸ ਤਰ੍ਹਾਂ ਧੱਕੇਸ਼ਾਹੀ ਤੇ ਆ ਰਿਹਾ। ਦੇਖੋ, ਦੇਖੋ ਕਿਸ ਤਰ੍ਹਾਂ, ਆਹ ਦੇਖੋ ਕਿਸ ਤਰ੍ਹਾਂ ਆਗੂਆਂ ਨੂੰ ਘੇਰ ਰਹੇ ਆ।
ਉਹ ਕਾਹਦੇ ਪਿੱਛੇ ਹੋਣਾ?
ਆਗੂਆਂ ਨੂੰ ਘੇਰ ਰਹੇ ਆ, ਤਿੰਨ ਤਿੰਨ ਲੱਗ ਰਹੇ ਆ ਨਾਲ। ਦੇਖੋ ਕਿਸ ਤਰ੍ਹਾਂ ਘੇਰ ਰਹੇ ਆ ਬਾਈ, ਜ਼ਮੀਨਾਂ ਤੁਹਾਡੀਆਂ ਵੀ ਅਕਵਾਇਰ ਕਰਨਗੇ। ਨੰਗੇ ਚਿੱਟੇ ਰੂਪ 'ਚ ਜਿਹੜੀ ਪੁਲਿਸ ਆ, ਉਹ ਧੱਕੇਸ਼ਾਹੀ ਤੇ ਉਤਰੀ ਹੋਈ ਆ। ਬਾਰ-ਬਾਰ ਜਿਹੜੇ ਕਿਸਾਨਾਂ ਨੂੰ ਨਾਕਾ ਲਾ ਕੇ ਜਿਹੜੀ ਰੋਕਣ ਦੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੱਡੀ ਘੇਰ ਲਓ ਬਾਈ। ਦੇਖੋ, ਸਾਡੀਆਂ ਗੱਡੀਆਂ ਘੇਰਦੇ ਆ, ਪਰ ਆਪਦੀਆਂ ਗੱਡੀਆਂ ਨੂੰ ਕਿਸ ਤਰ੍ਹਾਂ ਛੁਡਾਉਣ ਦੇ ਲਈ ਆ ਰਹੇ ਆ। ਬਾਈ, ਆ ਜਾਓ, ਡੱਕ ਦੋ, ਡੱਕ ਦੋ। ਧੱਕੇ ਨਾਲ ਕਿਸਾਨ।
ਪਾਣੀ ਪੀ ਲਿਆ ਜੀ?
ਪੀ ਲਿਆ, ਪੀ ਲਿਆ।
ਪਾਣੀ ਪੂਣੀ ਪੀ ਲਿਆ ਕਰ।
ਹਾਂ ਜੀ, ਹਾਂ, ਕੋਈ।
ਪਾਣੀ ਵੀ ਜ਼ਰੂਰੀ ਹੈ।
ਕਿਸਾਨਾਂ ਦੀ ਜਿਹੜੀ ਫੜਫੜਾਈ ਧੱਕੇ ਨਾਲ ਇੱਥੋਂ ਦਾ ਪ੍ਰਸ਼ਾਸਨ ਕਰਨ ਦੀ ਕੋਸ਼ਿਸ਼ ਕਰ ਰਿਹਾ, ਆਗੂਆਂ ਨੂੰ ਰੋਕਣ ਦੀ ਧੱਕੇ ਨਾਲ ਰੋਕ ਰਿਹਾ ਹੈ।
ਨਾਕੇ ਤੋੜਦਾ ਚੜ ਗਿਆ।
ਤੁਸੀਂ ਦੇਖ ਸਕਦੇ ਹੋ ਵੀ ਇੱਥੋਂ ਦਾ ਪੁਲਿਸ ਉਹਨਾਂ ਨੂੰ ਸ਼ਾਇਦ ਪੁਲਿਸ ਪ੍ਰਸ਼ਾਸਨ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਇਹ ਭੁਲੇਖਾ ਹੈ ਬਈ ਸ਼ਾਇਦ ਕਿਸਾਨਾਂ ਨੂੰ ਉਹ ਰੋਕ ਸਕਦੇ ਆ, ਪਰ 1.5 ਕਿਲੋਮੀਟਰ ਦੇ ਰਾਹ ਦੇ ਵਿੱਚ ਚਾਰ ਵਾਰ, ਦੋ ਵਾਰ ਵੱਡੇ ਟਿੱਪਰ ਲਾ ਕੇ ਤੇ ਇੱਕ ਵਾਰ ਛੋਟਾ, ਦੋ ਵਾਰ ਛੋਟੇ ਨਾਕੇ ਲਾ ਕੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਪੁਲਿਸ ਦੀ ਕਿਸਾਨਾਂ ਨੇ ਇੱਕ ਵੀ ਵਾਰ ਬਾਹ ਨਹੀਂ ਚੱਲਣ ਦਿੱਤੀ। ਤਿੰਨ ਵੱਡੇ ਟਿੱਪਰ ਜਿਹੜੇ ਗੰਦੇ ਨਾਲੇ ਤੇ ਇੱਕ ਵਾਰ ਇੱਕ ਲੱਗਿਆ ਸੀ ਤੇ ਦੂਜਾ ਜਿਹੜਾ ਮੰਡੀ ਵਾਲਾ ਚੌਂਕ ਆ ਉੱਥੇ, ਪਰ ਕਿਸਾਨਾਂ ਨੇ ਪ੍ਰਸ਼ਾਸਨ ਦੀ ਇੱਕ ਵੀ ਬਾਹ ਨਹੀਂ ਚੱਲਣ ਦਿੱਤੀ। ਤੇ ਇੱਥੋਂ ਦੀ ਸਰਕਾਰ ਜਿਹੜੀ ਇਹ ਭਰਮ ਪਾਲੀ ਬੈਠੀ ਹੈ ਕਿ ਸ਼ਾਇਦ ਆਪਦਾ ਲਾਮ ਲਸ਼ਕਰ ਲਾ ਕੇ ਕਿਸਾਨਾਂ ਦੀਆਂ ਜ਼ਮੀਨਾਂ ਐਂ ਅਕਵਾਇਰ ਕਰਦੀ ਰਹੂ, ਉਹਦਾ ਭਰਮ ਇੱਥੋਂ ਦੀ ਕਿਸਾਨੀ ਨੇ ਕੱਢ ਦਿੱਤਾ ਹੈ। ਤੇ ਮਰੇਲਕੋਟਲੇ ਦਾ ਜਿਹੜਾ ਭੂਤਰਿਆ ਹੋਇਆ ਪ੍ਰਸ਼ਾਸਨ ਹੈ, ਉਹਦੀ ਵੀ ਇਹ ਅੜ ਕੱਢੀ ਹੈ ਬਈ ਸ਼ਾਇਦ ਤੈਨੂੰ ਇਹ ਭੁਲੇਖਾ ਹੋਵੇ ਵੀ ਅਫਸਰਸ਼ਾਹੀ ਕਿਸਾਨਾਂ ਦੇ ਜਿਹੜੇ ਰੋਹ ਹੈ ਉਹਨੂੰ ਬਦਲ ਦੂਗੀ, ਰੋਕ ਦੂਗੀ, ਪਰ ਆ ਅਗਲਾ ਨਾਕਾ ਜਿਹੜਾ ਫੇਰ ਲਾਇਆ, ਇਹਦੇ ਵਿੱਚ ਫੇਰ ਉਹਨਾਂ ਦਾ ਸ਼ਾਇਦ ਵਹਿਮ ਕੱਢਾਂਗੇ ਅਸੀਂ।
ਟੈਂਪੂ ਜੇ ਚੱਕ ਕੇ ਭਰਾ ਸੁੱਟੋ। ਟੈਂਪੂ ਜੇ ਨੂੰ ਭਰਾ ਸੁੱਟੋ, ਫਿਰ ਮੁੜ ਕੇ ਕੋਈ ਨਹੀਂ ਲਾਉਂਦਾ, ਪਤਾ ਲੱਗ ਜੂਗਾ ਵੀ ਟੈਂਪੂ ਦਾ ਗਿਆ।
ਲੋਕਾਂ ਦਾ ਵੱਡਾ ਹੜ੍ਹ ਤੁਸੀਂ ਦੇਖ ਸਕਦੇ ਹੋ ਕਾਫਲੇ ਦੇ ਰੂਪ ਦੇ ਵਿੱਚ ਕਿਸ ਤਰ੍ਹਾਂ ਆ ਰਿਹਾ ਹੈ। ਪੁਲਿਸ ਪ੍ਰਸ਼ਾਸਨ ਕਿਸਾਨਾਂ ਨੂੰ ਰੋਕਣ ਦੀ ਜਿਹੜੀ ਸਿਰਫ ਕੋਸ਼ਿਸ਼ ਕਰ ਸਕਦਾ ਹੈ, ਪਰ ਕਿਸਾਨੀ ਦਾ ਜਿਹੜਾ ਰੌ ਹੈ। ਕਿਸਾਨੀ ਦਾ ਰੌ ਰੋਕ ਬਾਈ ਓਏ, ਚੱਲ ਚੱਲ ਬਾਈ ਚੱਲ। ਕਿਸਾਨਾਂ ਨੇ ਇੱਕ ਵਾਰ ਫੇਰ ਉਹ ਨਾਕਾ ਤੋੜ ਕੇ ਅੱਗੇ ਲੰਘ ਗਏ ਐ। ਘੇਰ ਘੇਰੋ, ਘੇਰ ਲੋ, ਘੇਰ ਲੋ, ਆ ਗੱਡੀ ਘੇਰ ਲੋ, ਘੇਰ ਲੋ, ਘੇਰ ਦੋ, ਘੇਰ ਲੋ। SSP ਦੇ ਖੇਲੋ। ਬਾਈ ਫੋਰਸ ਇੱਧਰ ਜੀ ਭੇਜੋ, ਇੱਧਰ ਜੀ ਬਾਈ, ਇੱਧਰ ਜੀ ਆ ਜਾਓ, ਆਏ ਆ ਜਾਓ, ਆ ਰਾਹ ਤੇ। ਨਹੀਂ ਨਹੀਂ, ਇੱਧਰ ਜੀ ਆ ਜਾਓ, ਆ ਜਾਓ, ਆ ਜਾਓ ਇੱਧਰ ਜੀ। ਉਹਨਾਂ ਦੀ ਕੋਸ਼ਿਸ਼ ਹੋਊਗੀ ਵੀ ਇੱਧਰ ਗੱਡੀਆਂ ਲਾ ਦੇਣ, ਪਰ ਇੱਧਰ ਜੀ। ਹਾਂਜੀ ਬਾਬਾ ਜੀ, ਸਾਈਡ ਤੇ ਲਾ ਲਿਓ, ਰੋਕ ਕੇ ਤੋਰ ਲਿਓ। ਗਰੇਵਾਲ ਚੌਂਕ ਦੇ ਵਿੱਚ ਫੇਰ ਇੱਕ ਵਾਰ ਨਾਕਾ ਲਾ ਕੇ ਪ੍ਰਸ਼ਾਸਨ ਨੂੰ ਜਿਹੜੀ ਰੋਕਣ ਦੀ ਉਹ ਕੋਸ਼ਿਸ਼, ਪ੍ਰਸ਼ਾਸਨ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ ਤੁਸੀਂ ਇੱਕ ਵਾਰ ਫੇਰ ਗੱਡੀਆਂ, ਬੱਸਾਂ ਤੇ ਜਿਹੜੇ ਉਹ ਵੱਡੇ ਮਿੱਟੀ ਢੋਣ ਵਾਲੇ ਟਿੱਪਰ ਆਏ ਤੇ ਬੈਰੀਕੇਡ ਲਾ ਕੇ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਸ਼ਾਇਦ ਕਿਸਾਨਾਂ ਨੂੰ ਰੋਕਿਆ ਜਾ ਸਕਦਾ।
ਕਹਿ ਦੋ ਉਹਨਾਂ ਨੂੰ ਆਜੋ ਆਜੋ। ਏ ਲੈ ਜਾ ਓਏ।
ਦੇਖੋ ਫੇਰ ਸਾਡੀਆਂ ਮਾਵਾਂ ਭੈਣਾਂ ਆ ਰਹੀਆਂ ਵੱਡੀ ਗਿਣਤੀ ਦੇ ਵਿੱਚ, ਨਾਲ ਨੌਜਵਾਨ ਆ ਰਹੇ ਆ। ਕਰ ਲੈ ਪਰੇ ਬਾਈ।
ਯਾਰ ਪਿੱਛੇ।
ਦੇਖੋ ਪੁਲਿਸ ਵੱਲੋਂ ਆਹ ਬੰਦਾ ਜਿਹੜਾ ਹੁੱਜਾ ਮਾਰ ਰਿਹਾ, ਹੁੱਜਾ ਨਾ ਮਾਰ ਬਾਈ, ਹੁੱਜਾ ਨਾ ਮਾਰ।
ਦੇਖੋ, ਕਿਸਾਨਾਂ ਨੇ ਜਿਹੜਾ ਅਗਲਾ ਬੈਰੀਕੇਡ ਵੱਲ ਨੂੰ ਵਧਣਾ ਜਿਹੜਾ ਸ਼ੁਰੂ ਕਰ ਦਿੱਤਾ। ਕਿਸਾਨ ਇਹ ਧਾਰ ਕੇ ਆਏ ਆ ਬਈ ਅੱਜ ਕਿਸੇ ਜਾਬਰ ਦੀ ਨਹੀਂ ਮੰਨਾਂਗੇ। ਦੇਖੋ ਐਸਐਸਪੀ। ਭਾਈ ਰੋਕ ਰੋਕ। ਕਿਸਾਨਾਂ ਨੇ ਫੇਰ ਜਿਹੜਾ ਗਰੇਵਾਲ ਚੌਂਕ ਦੇ ਵਿੱਚ ਨਾਕਾ ਹੈ ਉਹ ਤੋੜ ਕੇ ਅੱਗੇ ਵਧਣਾ ਸ਼ੁਰੂ ਕਰ ਦਿੱਤਾ। ਦੇਖੋ ਐਸਐਸਪੀ ਕਿੱਡੀ ਜ਼ੋਰ ਦੇ ਨਾਲ ਲੱਗੇ ਹੋਏ ਆ। ਪੂਰਾ ਜ਼ੋਰ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਉਹ ਲੱਗਿਆ ਹੋਇਆ। ਜਿਹੜਾ ਗਰੇਵਾਲ ਚੌਂਕ ਆ ਉੱਥੋਂ ਵੀ ਕਿਸਾਨਾਂ ਨੇ ਜਿਹੜੇ ਬੈਰੀਗੇਟ ਆ ਉਹ ਭੰਨ ਕੇ ਜਿਹੜਾ ਅੱਗੇ ਵਧਣਾ ਸ਼ੁਰੂ ਕਰ ਦਿੱਤਾ ਹੈ। ਦੇਖੋ ਕਿਸ ਤਰ੍ਹਾਂ ਗੱਡੀਆਂ ਤੇ ਚੜ੍ਹ ਕੇ ਪੁਲਿਸ ਪ੍ਰਸ਼ਾਸਨ ਗੱਡੀਆਂ ਦੀਆਂ ਚਾਬੀਆਂ ਖੋਹ ਰਿਹਾ। ਬਾਈ ਨਾ ਨਾ, ਓਏ ਓਏ, ਨਹੀਂ ਨਹੀਂ, ਚੱਲ ਚੱਲ, ਨਿਕਲ, ਓਏ ਓਏ, ਨਿਕਲ ਜਾ, ਨਿਕਲ ਜਾ ਤੂੰ ਯਾਰ। ਲੋਕ ਇੱਕ ਵੀ ਜਿਹੜੀ ਪੇਸ਼ ਆ ਉਹ ਪ੍ਰਸ਼ਾਸਨ ਦੀ ਨਹੀਂ ਚੱਲਣ ਦੇ ਰਹੇ। ਵੱਡੀ ਗਿਣਤੀ 'ਚ ਕਿਸਾਨ, ਸਾਡੀਆਂ ਮਾਵਾਂ ਭੈਣਾਂ ਪਹੁੰਚੀਆਂ ਉਹ ਜ਼ਮੀਨ ਦੀ ਖਾਤਰ, ਜਿਹਨੂੰ ਕਹਿੰਦੇ ਜ਼ਮੀਨ ਸਾਡੀ ਮਾਂ ਹੁੰਦੀ ਹੈ, ਪਰ ਪੁਲਿਸ ਪ੍ਰਸ਼ਾਸਨ ਧੱਕੇ ਦੇ ਨਾਲ ਉਹ ਜ਼ਮੀਨਾਂ ਦੇ ਵਿੱਚ ਕਾਰਪੋਰੇਟਾਂ ਦੇ ਲਈ ਕਬਜ਼ਾ ਕਰ ਰਿਹਾ ਹੈ। ਇੱਥੋਂ ਦੀ ਅਫਸਰਸ਼ਾਹੀ ਵੱਧ ਚੜ੍ਹ ਕੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ। ਓ ਬਾਈ, ਖੋਲਣੀ ਨਹੀਂ, ਖੋਲੀ ਨਾ, ਖੋਲੀ ਨਾ, ਕਿਸਾਨ ਨਾਲ ਨੇ, ਖੋਲਣੀ ਨਹੀਂ, ਚੱਲ ਚੱਲ। ਦੇਖੋ ਕਿਸ ਤਰ੍ਹਾਂ ਗੱਡੀਆਂ ਭੰਨ ਰਿਹਾ ਪ੍ਰਸ਼ਾਸਨ। ਦੇਖੋ ਕਿਸ ਤਰ੍ਹਾਂ।
ਦੇਖੋ ਇੱਕ ਵਾਰ ਫੇਰ, ਓਏ ਦੇਖੋ, ਸਾਡੇ ਮੁੰਡੇ ਦੇ ਮਾਰਿਆ ਇੱਥੋਂ ਦੇ ਐਸਐਸਪੀ ਨੇ, ਇਸ ਬੰਦੇ ਨੇ ਮਾਰਿਆ ਸਾਡੇ ਨੌਜਵਾਨ ਦੇ ਸ਼ਰੇਆਮ।
ਓਏ ਲਿਆ ਗੱਡੀ, ਤੂੰ ਕਿਹੜਾ ਰੋਕਦਾ ਯਾਰ? ਲਿਆ ਉਰੇ ਗੱਡੀ ਲਿਆ।
ਇੱਥੋਂ ਦਾ ਐਸਐਸਪੀ।
ਗੱਡੀ ਲਿਆ ਉਰੇ ਆ, ਭੈਣ ਚੋਦ ਦੇਖੀ ਜਾਂਦੇ ਤੂੰ। ਗੱਡੀ ਲਿਆ, ਇੱਧਰ ਆ ਓਏ, ਉਰੇ ਆ।
ਕਿਹਨੇ ਕਿਹਨੇ ਕਿੱਥੇ ਉਹ, ਕਿੱਥੇ ਆ ਉਹ?
ਉਹ ਤਾਂ ਪਿੱਛੇ ਮੇਰੇ ਇੱਥੇ।
ਓਏ ਓਏ, ਬੈਗ ਚੋਂ ਪਾਣੀ ਕੱਢ, ਪਾਣੀ ਕੱਢ। ਆ ਪਹਿਲੀ ਜੇ ਪਾਣੀ
ਮਾਰੀ, ਛੋਟੀ ਮਾਰੀ ਆ ਪੁਲਿਸ ਵਾਲੇ ਨੇ।
ਸਾਡੇ ਦੇ ਵਿੱਚ
ਛੋਟੀ ਮਾਰੀ ਆ ਨਾ।
ਫੜਾ ਇੰਨਾ ਕੀ ਆ। ਜੇ ਬੰਦ ਕਰੀ, ਜੇ ਬੰਦ ਕਰੀ, ਮੈਨੂੰ ਜਾਣ ਦੇ। ਦੇਖਿਓ ਜੀ ਬਾਪੂ, ਪੁਲ ਦੇ ਥੱਲੇ। ਦੇਖਿਓ ਜੀ, ਦੇਖੋ, ਕਿਸਾਨਾਂ ਨੂੰ ਜਾਣਬੁੱਝ ਕੇ
ਆਹ ਪੁਲਿਸ ਵਾਲੇ ਨੇ ਸਾਡੇ ਮੁੰਡੇ ਦੇ ਸੋਟੀ ਮਾਰ ਕੇ ਸਿਰ ਪਾੜਤਾ, ਪਤਾ ਲੱਗਿਆ। ਅਸੀਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਐਸਐਸਪੀ ਸਾਹਿਬ, ਇਸ ਤਰੀਕੇ ਨਾਲ ਲਾਠੀ ਚਾਰਜ ਕਰਕੇ ਤੇਰੇ ਲੈ ਕੇ ਕਾਰ ਨਹੀਂ ਰੁਕਣੀ। ਆਹ ਪੁਲਿਸ ਵਾਲੇ ਵੱਲੋਂ ਲਾਠੀ ਚਾਰਜ ਕਰਕੇ ਇਹ ਐਂ ਚਾਹੁੰਦੇ ਨੇ ਵੀ ਅਸੀਂ ਸ਼ਾਇਦ
ਦੇਖੋ ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਐਸਐਸਪੀ ਮਰੇਲਕੋਟਲਾ ਦੇ ਵੱਲੋਂ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਨੌਜਵਾਨ ਦੇ ਹੁੱਜ ਮਾਰੀ ਗਈ ਹੈ, ਜਿਸ ਤੋਂ ਇਸ ਗੱਲ ਦਾ ਸਾਫ਼-ਸਾਫ਼ ਪਤਾ ਲੱਗਦਾ ਹੈ ਵੀ ਕਿਸਾਨਾਂ ਦੇ ਰੋਹ ਮੂਹਰੇ ਪ੍ਰਸ਼ਾਸਨ ਕਿਵੇਂ ਭੂਸਰਿਆ ਫਿਰ ਰਿਹਾ, ਵੀ ਉਹਨਾਂ ਦੀ ਇੱਕ ਨਹੀਂ ਚੱਲ ਰਹੀ। ਗਾਹਾਂ ਬਾਪੂ ਜਗ੍ਹਾ, ਗਾਹਾਂ ਜਗ੍ਹਾ।
ਰੁਕ ਜਾ, ਕੋਈ ਨਹੀਂ। ਮੁਰਦਾਬਾਦ।
ਅਸੀਂ ਉੱਥੇ ਦਰਖਤ ਤੋਂ ਪੱਤਾ ਤੱਕ ਨਹੀਂ ਤੋੜਾਂਗੇ, ਅਸੀਂ ਕੋਈ ਵੀ ਉੱਥੇ ਇਕੱਠਾ ਨਹੀਂ ਕਰਾਂਗੇ। ਸਾਡੇ ਨਾਲ ਉੱਥੇ ਬੈਠ ਕੇ ਗੱਲਬਾਤ ਕਰੋ, ਸਾਰੀ ਦਿਹਾੜੀ ਕਰੋ, ਸਾਰੀ ਰਾਤ ਕਰੋ, ਲੇਕਿਨ ਸਾਨੂੰ ਸਾਡੇ ਧਰਨੇ ਵਾਲੀ ਥਾਂ ਤੇ ਪਹੁੰਚਣ ਦਿਓ। ਇਹ ਕਾਹਤੋਂ ਨਹੀਂ ਪਹੁੰਚਣ ਦਿੱਤੇ? ਜਦੋਂ ਸਾਥ ਨਹੀਂ ਆ, ਚੁੱਪਚਾਪ ਤੁਰੇ ਜਾ ਰਹੇ ਆ। ਕੋਈ ਸਾਡਾ ਵਿਅਕਤੀ, ਕੋਈ ਸਾਡਾ ਗੱਭਰੂ ਬਿਲਕੁਲ ਕੋਈ ਏਦਾਂ ਦੀ ਹਰਕਤ ਨਹੀਂ ਕਰਦਾ ਜਿਹੜੀ ਪੁਲਿਸ ਨੂੰ ਮਾੜੀ ਲੱਗਦੀ ਹੋਵੇ। ਹਾਂ, ਜਦੋਂ ਗੱਲ ਕਹਿ ਦਿੱਤੀ ਆ ਕਿ ਸਾਡਾ ਮੋਟਿਵ ਆ, ਸਾਡਾ ਨਿਸ਼ਾਨਾ, ਸਾਨੂੰ ਮਾਰ ਦਿਓ, ਕੁੱਟ ਦਿਓ, ਫੱਟੜ ਕਰ ਦਿਓ, ਅਸੀਂ ਉੱਥੇ ਹਰ ਹੱਥ ਜਾਵਾਂਗੇ। ਤਾਂ ਤੁਹਾਨੂੰ ਪ੍ਰਸ਼ਾਸਨ ਨੂੰ ਸਮਝ ਲੈਣਾ ਚਾਹੀਦਾ ਕਿ ਜਥੇਬੰਦੀ ਨੇ ਜਿਹੜਾ ਫੈਸਲਾ ਲੈ ਲਿਆ, ਉਹਦੇ ਪਿੱਛੇ ਕਦੇ ਨਹੀਂ ਮੁੜਦੀ। ਇਸ ਕਰਕੇ ਭਰਾਵੋ, ਸ਼ਾਂਤਮਈ ਢੰਗ ਨਾਲ ਪੂਰੇ ਐਨ ਲਾਈਨ ਦੇ ਵਿੱਚ ਪੂਰੇ ਉਗਰਾਹਾਂ ਦੀ ਫੌਜ ਬਣ ਕੇ ਅੱਗੇ ਵਧਣਾ।
ਰਹੇ ਆ ਬੜੇ ਰੋਸ ਧੱਕੇ ਨਾਲ ਕਿਸਾਨ ਦੀ ਜ਼ਮੀਨ 'ਚ ਪੈਰ ਪਾਏ ਜਾ ਰਹੇ ਆ। ਪੈਸੇ ਚੱਕੇ ਨਹੀਂ ਹੈਗੇ, ਜਿਨ੍ਹਾਂ ਨੇ ਚੱਕੇ ਉਹ ਕਿਸੇ ਦੇ ਪੈਸੇ ਨਹੀਂ ਹੈਗੇ, ਪਰ ਨਜਾਇਜ਼ ਕਬਜ਼ਾ। ਮੈਂ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ। ਅੱਜ ਭਰਾਵੋ ਭਗਵੰਤ ਮਾਨ ਮੋਦੀ ਕੋਲੇ ਗਿਆ, ਉੱਥੇ ਆਹ ਰੋਡਾਂ ਦੇ ਕਹਿੰਦਾ ਮੈਂ ਕਬਜ਼ੇ ਕਰਾ ਤੇ, ਕਹਿੰਦਾ ਬਿਨਾਂ ਪੈਸੇ ਦਿੱਤੇ ਜਿਹੜੇ ਰੋਡਾਂ 'ਚ ਜ਼ਮੀਨ ਆਈ ਹੈ, ਕਹਿੰਦਾ ਮੈਂ ਕਿਸਾਨਾਂ ਨੂੰ ਧੇਲਾ ਨਹੀਂ ਦਿੱਤਾ, ਕਬਜ਼ੇ ਕਰਾ ਤੇ ਮੋਦੀ ਸਾਹਿਬ।
ਉਹ ਮੁੜਨਾ।
ਇਸ ਕਰਕੇ ਅੱਜ ਜਿਹੜਾ ਹਾਈ ਕੋਰਟ ਹੁਕਮ ਦਿੱਤਾ ਕਿ ਕਿਸਾਨਾਂ ਨੇ ਜ਼ਮੀਨਾਂ ਤੁਸੀਂ ਲੈ ਲਓ, ਆਪੇ ਕੋਰਟ ਤੋਂ ਪੈਸੇ ਚੱਕ ਲੈਣਗੇ।